ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਇਹ ਨਵੀਂ ਪਾਲਕੀ ਸਾਹਿਬ ਸੇਵਾਦਾਰਾਂ ਵੱਲੋਂ ਪਿੰਡ ਲਾਂਬੜਾ, ਕਾਂਗੜੀ, ਬੱਗੇਵਾਲ ਸਮੂਹ ਇਲਾਕੇ ਦੀਆਂ ਸੰਗਤਾਂ ਵਾਸਤੇ ਤਿਆਰ ਕਰਵਾਈ ਹੈ। ਆਪ ਸਭ ਸੰਗਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਆਪਣੇ ਘਰ ਲਿਆਉਣ ਸਮੇਂ ਇਸ ਨਵੀਂ ਬਣੀ ਪਾਲਕੀ ਦੀ ਵਰਤੋਂ ਕਰਕੇ ਮਹਾਰਾਜ ਤੋਂ ਖੁਸ਼ੀਆਂ ਪ੍ਰਾਪਤ ਕਰੋ ਜੀ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਪੁਰਬ ਦੀ ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਇਸ ਸ਼ੁਭ ਮੌਕੇ ਤੇ ਪਹਿਲੀ ਵਾਰ ਇਸ ਪਾਲਕੀ ਸਾਹਿਬ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਸੁਸ਼ੋਭਿਤ ਕਰਕੇ ਵਿਸ਼ਾਲ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ।
ਜਿਹੜਾ ਵਿੱਚ ਕਾਂਚੀ ਦੇ ਆਇਆ, ਬੰਦਨਾ ਮੈਂ ਉਸ ਨੂੰ ਕਰਾਂ। ਜਿਹੜਾ ਵਿੱਚ ਕਾਂਚੀ ਦੇ ਆਇਆ, ਬੰਦਨਾ ਮੈਂ ਉਸ ਨੂੰ ਕਰਾਂ। ਕਾਂਚੀ ਦੇ ਆਇਆ, ਬੰਦਨਾ ਮੈਂ ਉਸ ਨੂੰ ਕਰਾਂ।
ਇਹਨੇ ਪੰਡਤਾਂ ਨੂੰ ਸਿੱਧੇ ਰਾਹ ਪਾਇਆ, ਬੰਦਨਾ ਮੈਂ ਉਸ ਨੂੰ ਕਰਾਂ ਜਿਹੜਾ ਵਿੱਚ ਕਾਂਚੀ ਦੇ ਆਇਆ, ਵਿੱਚ ਕਾਂਚੀ ਦੇ ਆਇਆ। ਬੰਦਨਾ ਮੈਂ ਉਸ ਨੂੰ ਕਰਾਂ।
ਰੱਬ ਮੰਨਦਾ ਕਹਿੰਦਾ ਏ, ਮਹਿਮਾ ਸਤਿਗੁਰ ਦੀ ਲਿਖ ਲਿਖਦਾ ਰਹਿੰਦਾ ਏ। ਇੱਕ ਇੱਕ ਸਾਹ ਆਪਣਾ, ਇੱਕ ਇੱਕ ਸਾਹ ਆਪਣਾ ਲੇਖੇ ਵਿੱਚ ਲਾਇਆ ਏ।
ਦਰ ਕਾਂਚੀ ਵਾਲੇ ਦਾ, ਸੋਹਣਾ ਦਰ ਕਾਂਚੀ ਵਾਲੇ ਦਾ।
ਤੇਰੇ ਦਰ ਤੇ ਜੋ ਵੀ ਆਉਂਦਾ, ਖਾਲੀ ਕਦੇ ਨਾ ਜਾਂਦਾ। ਝੋਲੀਆਂ ਭਰ ਕੇ ਉਹ ਲੈ ਜਾਂਦਾ। ਝੋਲੀਆਂ ਭਰ ਕੇ ਉਹ ਲੈ ਜਾਂਦਾ, ਮੰਗੀਆਂ ਮੁਰਾਦਾਂ ਪਾਉਂਦਾ।
ਉੱਚਾ ਦਰ ਕਾਂਚੀ ਵਾਲੇ ਦਾ, ਉੱਚਾ ਦਰ ਕਾਂਚੀ ਵਾਲੇ ਦਾ, ਉੱਚਾ ਦਰ ਕਾਂਚੀ ਵਾਲੇ ਦਾ।
ਸੋਹਣਾ ਦਰ ਕਾਂਚੀ ਵਾਲੇ ਦਾ।
ਤੇ ਜੋ ਵੀ ਆਉਂਦਾ ਖਾਲੀ ਕਦੇ ਨਾ ਜਾਂਦਾ। ਤੇਰੇ ਦਰ ਤੇ ਜੋ ਵੀ ਆਉਂਦਾ ਖਾਲੀ ਕਦੇ ਨਾ ਜਾਂਦਾ। ਤੇਰੇ ਦਰ ਤੇ ਜੋ ਵੀ ਆਉਂਦਾ ਖਾਲੀ ਕਦੇ ਨਾ ਜਾਂਦਾ। ਤੇਰੇ ਦਰ ਤੇ ਜੋ ਵੀ ਆਉਂਦਾ ਖਾਲੀ ਕਦੇ ਨਾ ਜਾਂਦਾ। ਝੋਲੀਆਂ ਭਰ ਕੇ ਲੈ ਜਾਂਦਾ। ਝੋਲੀਆਂ ਭਰ ਕੇ ਲੈ ਜਾਂਦਾ, ਮੰਗੀਆਂ ਮੁਰਾਦਾਂ ਪਾਉਂਦਾ।
ਸੋਹਣਾ ਦਰ ਕਾਂਚੀ ਵਾਲੇ ਦਾ, ਸੋਹਣਾ ਦਰ ਕਾਂਚੀ ਵਾਲੇ ਦਾ, ਸੋਹਣਾ ਦਰ ਕਾਂਚੀ ਵਾਲੇ ਦਾ, ਸੋਹਣਾ ਦਰ ਕਾਂਚੀ ਵਾਲੇ ਦਾ।
ਪਟਕਾਂ ਦੇ ਸਭ ਘੋੜੇ ਉੱਤੇ ਵੀ ਨਾਜ਼ਲ ਪਛੜੀ ਕਰ ਗਈ। ਗੰਗਾ ਕੰਢੇ ਦੇ ਫੁੱਲ ਪਾਈ ਸਾਰੀ ਸੰਗਤ ਕਰ ਗਈ। ਗੰਗਾ ਕੰਢੇ ਦੇ ਫੁੱਲ ਪਾਈ ਸਾਰੀ ਸੰਗਤ ਕਰ ਗਈ। ਗੰਗਾ ਕੰਢੇ ਦੇ ਫੁੱਲ ਪਾਈ ਸਾਰੀ ਸੰਗਤ ਕਰ ਗਈ। ਗੰਗਾ ਕੰਢੇ ਦੇ ਫੁੱਲ ਪਾਈ ਸਾਰੀ ਸੰਗਤ ਕਰ ਗਈ। ਪੰਡਤ ਸਾਰੇ ਡਰ ਕੇ ਭੱਜ ਗਏ। ਪੰਡਤ ਸਾਰੇ ਡਰ ਕੇ ਭੱਜ ਗਏ, ਕੋਈ ਨਜ਼ਰ ਨਾ ਆਉਂਦਾ।
ਸੋਹਣਾ ਦਰ ਕਾਂਚੀ ਵਾਲੇ ਦਾ, ਸੋਹਣਾ ਦਰ ਕਾਂਚੀ ਵਾਲੇ ਦਾ, ਸੋਹਣਾ ਦਰ ਕਾਂਚੀ ਵਾਲੇ ਦਾ, ਸੋਹਣਾ ਦਰ ਕਾਂਚੀ ਵਾਲੇ ਦਾ।
ਮੀਰਾ ਬਾਈ ਦਰ ਤੇ ਆਈ, ਉਹ ਵੀ ਜਗ ਤੋਂ ਤਰ ਗਈ।
ਮੀਰਾ ਬਾਈ ਦਰ ਤੇ ਆਈ, ਉਹ ਵੀ ਜਗ ਤੋਂ ਤਰ ਗਈ।
ਮੀਰਾ ਬਾਈ ਦਰ ਤੇ ਆਈ, ਉਹ ਵੀ ਜਗ ਤੋਂ ਤਰ ਗਈ।
ਮੀਰਾ ਬਾਈ ਦਰ ਤੇ ਆਈ, ਉਹ ਵੀ ਜਗ ਤੋਂ ਤਰ ਗਈ।
ਖਾਲੀ ਝੋਲੀ ਉਹਦੀ ਦਾਤਾ ਮੁਕਤੀ ਦੇ ਨਾਲ ਭਰ ਗਈ।
ਖਾਲੀ ਝੋਲੀ ਉਹਦੀ ਦਾਤਾ ਮੁਕਤੀ ਦੇ ਨਾਲ ਭਰ ਗਈ।
ਖਾਲੀ ਝੋਲੀ ਉਹਦੀ ਦਾਤਾ ਮੁਕਤੀ ਦੇ ਨਾਲ ਭਰ ਗਈ।
ਖਾਲੀ ਝੋਲੀ ਉਹਦੀ ਦਾਤਾ ਮੁਕਤੀ ਦੇ ਨਾਲ ਭਰ ਗਈ।
ਰਾਣਾ ਸਾਂਗਾ ਵੀ ਆ ਕੇ ਸ਼ਰਧਾ, ਰਾਣਾ ਸਾਂਗਾ ਵੀ ਆ ਕੇ ਸ਼ਰਧਾ ਦੇ ਨਾਲ ਸੀਸ ਝੁਕਾਉਂਦਾ।
ਸੋਹਣਾ ਦਰ ਕਾਂਚੀ ਵਾਲੇ ਦਾ, ਸੋਹਣਾ ਦਰ ਕਾਂਚੀ ਵਾਲੇ ਦਾ, ਸੋਹਣਾ ਦਰ ਕਾਂਚੀ ਵਾਲੇ ਦਾ,
ਸੋਹਣਾ ਦਰ ਕਾਂਸ਼ੀ ਵਾਲੇ ਦਾ। ਠਾਕਰ ਮੱਲ ਨੇ ਆ ਕੇ ਤੇਰੇ ਚਰਨੀਂ ਸੀਸ ਝੁਕਾਇਆ। ਠਾਕਰ ਮੱਲ ਨੇ ਆ ਕੇ ਤੇਰੇ ਚਰਨੀਂ ਸੀਸ ਝੁਕਾਇਆ। ਠਾਕਰ ਮੱਲ ਨੇ ਆ ਕੇ ਤੇਰੇ ਚਰਨੀਂ ਸੀਸ ਝੁਕਾਇਆ। ਠਾਕਰ ਮੱਲ ਨੇ ਆ ਕੇ ਤੇਰੇ ਚਰਨੀਂ ਸੀਸ ਝੁਕਾਇਆ। ਕਹਿੰਦਾ ਦਾਤਾ ਤੇਰੀ ਸ਼ਕਤੀ ਨੂੰ ਮੈਂ ਸਮਝ ਨਾ ਪਾਇਆ। ਕਹਿੰਦਾ ਦਾਤਾ ਤੇਰੀ ਸ਼ਕਤੀ ਨੂੰ ਮੈਂ ਸਮਝ ਨਾ ਪਾਇਆ। ਕਹਿੰਦਾ ਦਾਤਾ ਤੇਰੀ ਸ਼ਕਤੀ ਨੂੰ ਮੈਂ ਸਮਝ ਨਾ ਪਾਇਆ। ਕਹਿੰਦਾ ਦਾਤਾ ਤੇਰੀ ਸ਼ਕਤੀ ਨੂੰ ਮੈਂ ਸਮਝ ਨਾ ਪਾਇਆ।
ਰਮਈਆ ਕਾਰਨੇ ਬੰਦ ਬੰਦ ਜਾਓ ਰਮਈਆ ਕਾਰਨੇ, ਰਮਈਆ ਕਾਰਨੇ ਬੰਦ ਬੰਦ ਜਾਓ ਰਮਈਆ ਕਾਰਨੇ। ਕਾਰਨ
3M Lambra.